ਬੱਲੇ ਬੱਲੇ ਨੀ ਪੰਜ ਵੀਰ ਮੱਸਿਆ ਚੱਲੇ, ਬੱਲੇ ਬੱਲੇ ਨੀ ਪੰਜ ਵੀਰ ਮੱਸਿਆ ਚੱਲੇ, ਪੱਗਾਂ ਕਾਲੀਆਂ ਤੇ ਦੇਖਣ ਸਾਲੀਆਂ। ਪੰਜ ਵੀਰ ਮੱਸਿਆ ਚੱਲੇ, ਪੱਗਾਂ ਕਾਲੀਆਂ ਤੇ ਦੇਖਣ ਸਾਲੀਆਂ, ਪੰਜ ਵੀਰ ਮੱਸਿਆ ਚੱਲੇ। ਬੱਲੇ ਬੱਲੇ ਨੀ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ। ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ। ਬੱਲੇ ਬੱਲੇ ਨੀ ਬੱਕਰੀ ਦੇ ਖੁਰ ਜਿੰਨੀ ਏ, ਤੈਨੂੰ ਛੱਜ ਟੂੰਮਾਂ ਦਾ ਪਾਇਆ। ਨੀ ਬੱਕਰੀ ਦੇ ਖੁਰ ਜਿੰਨੀ ਏ, ਤੈਨੂੰ ਛੱਜ ਟੂੰਮਾਂ ਦਾ ਪਾਇਆ। ਨੀ ਬੱਕਰੀ ਦੇ ਖੁਰ ਜਿੰਨੀ ਏ। ਬੱਲੇ ਬੱਲੇ ਵੇ ਮੁੜ ਕੇ ਨਾ ਕਹੀਂ ਬੱਕਰੀ, ਬੱਲੇ ਬੱਲੇ ਵੇ ਆ ਲੈ ਚੱਕ ਟੂੰਮਾਂ ਤੇਰੀਆਂ, ਮੈਨੂੰ ਮੁੜ ਬੱਕਰੀ ਨਾ ਆਖੀਂ। ਆ ਲੈ ਚੱਕ ਟੂੰਮਾਂ ਤੇਰੀਆਂ, ਮੈਨੂੰ ਮੁੜ ਬੱਕਰੀ ਨਾ ਆਖੀਂ। ਆ ਲੈ ਚੱਕ ਟੂੰਮਾਂ ਤੇਰੀਆਂ। ਬੱਲੇ ਬੱਲੇ ਨੀ ਜਾਮਨੂੰ ਦੀ ਗਿਟਕ ਜਿੰਨਾ, ਮੇਰੇ ਮੂਹਰੇ ਦੜਾ ਦੜ ਬੋਲੇ। ਜਾਮਨੂੰ ਦੀ ਗਿਟਕ ਜਿੰਨਾ, ਮੇਰੇ ਮੂਹਰੇ ਦੜਾ ਦੜ ਬੋਲੇ। ਜਾਮਨੂੰ ਦੀ ਗਿਟਕ ਜਿੰਨਾ।